48 ਕੁ ਲੱਖ ਰੁਪਏ ਦਾ ਕਰਜ਼ਾ ਸੀਗਾ ਬ੍ਰਦਰ ਦੇ ਜਾਣ ਤੋਂ ਬਾਅਦ। ਕਈਆਂ ਨੇ ਕਿਹਾ ਕੇਸ ਕਰ ਦਾਂਗੇ, ਕਈਆਂ ਨੇ ਵੈਸੇ ਧਮਕੀ ਦਿੱਤੀ। ਕਾਫੀ ਦੇਰ ਤੱਕ ਤਾਂ ਮੈਂ ਇਹੀ ਕਹਿੰਦਾ ਰਿਹਾ ਕਿ ਮੈਂ ਜਲਦੀ ਕੋਸ਼ਿਸ਼ ਕਰਾਂਗਾ ਦੇਣ ਦੀ, ਪਰ ਮੇਰੇ ਕੋਲ ਕੋਈ ਰਸਤਾ ਨਹੀਂ ਸੀਗਾ, ਕੋਈ ਸਾਧਨ ਨਹੀਂ ਸੀ ਕਮਾਈ ਦਾ। ਮੈਨੂੰ ਹੋਪ ਸੀਗੀ ਸ਼ਾਇਦ ਕੋਈ ਫਿਲਮ ਆ ਜਾਏ, ਕੋਈ ਕੰਮ ਆ ਜਾਏ, ਜਿਹਦੇ ਨਾਲ ਮੈਂ ਆਸਾਨੀ ਨਾਲ ਜਲਦੀ ਦੇ ਸਕਦਾ। ਅਤੇ ਫਿਰ ਅਖੀਰ ਹਾਰ ਕੇ ਜਦੋਂ ਕੋਈ ਰਾਹ ਨਹੀਂ ਦਿਖਿਆ, ਫਿਰ ਮੈਂ ਉਹਨਾਂ ਨੂੰ ਕਿਹਾ ਵੀ ਭਾਈ ਮੇਰੇ ਸਰੀਰ ਦਾ, ਮੇਰੇ ਬੋਡੀ ਦਾ ਕੋਈ ਹਿੱਸਾ ਅਗਰ ਬਾਜ਼ਾਰ ਦੇ ਵਿੱਚ ਵਿਕਦਾ ਹੈ ਤਾਂ ਤੁਸੀਂ ਵੇਚ ਕੇ ਆਪਦੇ ਪੈਸੇ ਲੈ ਲਓ। ਕੋਈ ਕਿਡਨੀ, ਕੋਈ ਲੀਵਰ, ਕੁਛ ਵੀ ਅਗਰ ਵਿਕਦਾ ਭਾਈ ਮੈਂ ਨਾਲ ਚੱਲਣ ਨੂੰ ਤਿਆਰ ਹਾਂ, ਮੇਰੀ ਨੀਅਤ ਸਾਫ਼ ਹੈ, ਮੈਂ ਤੁਹਾਡੇ ਪੈਸੇ ਦੇਣੇ ਆ। ਅਗਰ ਇਸ ਤਰੀਕੇ ਨਾਲ ਤੁਹਾਡੇ ਪੈਸੇ ਪੂਰੇ ਹੁੰਦੇ ਆ, ਤੁਸੀਂ ਲੈ ਚੱਲੋ ਮੈਨੂੰ।